DainikSavera T V ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਕੈਲੀਫੋਰਨੀਆ ਦੇ ਵਿੱਚ ਜੋ ਟਰੱਕ ਹਾਦਸਾ ਵਾਪਰਿਆ ਹੈ, ਜਸ਼ਨਪ੍ਰੀਤ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਅ, ਟਰੱਕ ਚਲਾਉਂਦਿਆਂ ਹੋਇਆਂ ਜਿਹੜਾ ਹਾਦਸਾ ਵਾਪਰ ਜਾਂਦਾ ਹੈ, ਤਾਂ ਉਸ ਹਾਦਸੇ ਦੇ ਵਿੱਚ ਹੁਣ ਵਾਈਟ ਹਾਊਸ ਦਾ ਵੱਡਾ ਬਿਆਨ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀਆਂ ਮਿਲ ਪਾ ਰਹੀਆਂ ਨੇ ਮੀਡੀਆ ਰਿਪੋਰਟਸ ਦੇ ਮੁਤਾਬਕ ਕਿ ਜਸ਼ਨਪ੍ਰੀਤ ਵੀਹ ਸੌ ਬਾਈ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੁੰਦਾ ਹੈ, ਅ, ਉੱਥੇ ਆਪਣਾ ਰਹਿਣ ਬਸੇਰਾ ਬਣਾਉਂਦਾ ਹੈ ਤੇ ਉਸ ਤੋਂ ਬਾਅਦ ਲਾਇਸੈਂਸ ਜਿਹੜਾ ਆ ਕੈਲੀਫੋਰਨੀਆ ਦੇ ਵੱਲੋਂ ਉਸ ਨੂੰ ਜਾਰੀ ਕਰ ਦਿੱਤਾ ਜਾਂਦਾ ਹੈ। ਟਰੱਕਿੰਗ ਦਾ ਲਾਇਸੈਂਸ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਸ਼ਨਪ੍ਰੀਤ ਦੇ ਵੱਲੋਂ ਹਾਸਲ ਕਰ ਲਿਆ ਜਾਂਦਾ ਹੈ ਔਰ ਕੈਲੀਫੋਰਨੀਆ ਦੇ ਵੱਲੋਂ ਹੀ ਇਹ ਲਾਇਸੈਂਸ ਜਿਹੜਾ ਆ ਜਸ਼ਨ ਨੂੰ ਜਾਰੀ ਕੀਤਾ ਜਾਂਦਾ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਵਾਈਟ ਹਾਊਸ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਜੋ ਗੈਰ ਕਾਨੂੰਨੀ ਪ੍ਰਵਾਸੀ ਨੇ, ਅ, ਉਹ ਜਿਸ ਤਰੀਕੇ ਦੇ ਨਾਲ ਲਾਇਸੈਂਸ ਲੈ ਰਹੇ ਨੇ, ਉਹਨਾਂ ਦਾ ਰੁਝਾਨ ਅ, ਇਸ ਹਾਦਸੇ ਤੋਂ ਬਾਅਦ ਦੇ ਵਿੱਚ ਉਜਾਗਰ ਹੋਇਆ ਹੈ ਔਰ ਇਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਏਗੀ। ਹੁਣ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਗੈਰ ਕਾਨੂੰਨੀ ਪ੍ਰਵਾਸੀ ਨੇ ਜਿਹੜੇ ਜਿਨ੍ਹਾਂ ਨੂੰ ਲਾਇਸੈਂਸ ਜਾਰੀ ਕੀਤੇ ਜਾ ਰਹੇ ਨੇ ਜਾਂ ਹੁਣ ਤੱਕ ਜਾਰੀ ਕੀਤੇ ਜਾ ਚੁੱਕੇ ਨੇ, ਉਹ ਸਾਰੇ ਲਾਇਸੈਂਸਾਂ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਵਾਈਟ ਹਾਊਸ ਦਾ ਵੱਡਾ ਬਿਆਨ ਜਿਹੜਾ ਸਾਹਮਣੇ ਆਇਆ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅ, ਕਿਉਂਕਿ ਪਿਛਲੇ ਅ, ਦਿਨਾਂ ਦੇ ਵਿੱਚ ਜੋ ਕੈਲੀਫੋਰਨੀਆ ਦੇ ਵਿੱਚ ਇੱਕ ਟਰੱਕ ਹਾਦਸਾ ਵਾਪਰਿਆ ਹੈ, ਪੁਰਾਣਾ ਸ਼ਾਲਾ ਗੁਰਦਾਸਪੁਰ ਦਾ ਰਹਿਣ ਵਾਲਾ ਸੀ ਜਸ਼ਨਪ੍ਰੀਤ ਸਿੰਘ, ਜਿਹੜਾ ਵੀਹ ਸੌ ਬਾਈ ਦੇ ਵਿੱਚ ਅਮਰੀਕਾ ਜਾਂਦਾ ਹੈ, ਅ, ਕਿਉਂਕਿ ਕੋਈ ਵੀ ਨੌਜਵਾਨ ਲੜਕਾ ਹੈ ਚਾਹੇ ਲੜਕੀ ਹੈ, ਉਹ ਸੁਨਹਿਰੇ ਭਵਿੱਖ ਦੇ ਵਾਸਤੇ, ਆਰਥਿਕ ਸਥਿਤੀ ਨੂੰ ਸੁਧਾਰਨ ਦੇ ਵਾਸਤੇ, ਅ, ਚੰਗੇ ਭਵਿੱਖ ਦੇ ਵਾਸਤੇ ਬਾਹਰ ਜਾਂਦੇ ਨੇ, ਪ੍ਰਵਾਸ ਕਰਦੇ ਨੇ ਇੱਥੋਂ ਕਿ ਸਾਡਾ ਭਵਿੱਖ ਚੰਗਾ ਹੋਏਗਾ, ਚਾਰ ਪੈਸੇ ਕਮਾ ਲਵਾਂਗੇ, ਰੋਜ਼ੀ ਰੋਟੀ ਸੋਹਣੀ ਚੱਲ ਪਵੇਗੀ ਔਰ ਆਰਥਿਕ ਤੰਗੀ ਜਿਹੜੀ ਹੈ ਉਹਦੇ ਤੋਂ ਛੁਟਕਾਰਾ ਮਿਲੇਗਾ। ਹਾਲਾਂਕਿ ਕੋਈ ਵੀ ਜਾਣ ਬੁੱਝ ਕੇ ਜਾਂ ਸੋਚ ਸਮਝ ਕੇ ਕਿਸੇ ਵੀ ਤਰੀਕੇ ਦੇ ਹਾਦਸੇ ਨੂੰ ਅੰਜਾਮ ਨਹੀਂ ਦਿੰਦਾ। ਅ, ਅਜਿਹੇ ਜਿਹੜੇ ਸੜਕੀ ਹਾਦਸੇ ਹੁੰਦੇ ਨੇ, ਅ, ਇਹ ਕਿਸੇ ਵੇਲੇ ਜਾਂ ਤਾਂ ਕੋਈ ਲਾਪਰਵਾਹੀ ਹੋ ਗਈ ਅ, ਜਾਂ ਫਿਰ ਇਹਨਾਂ ਹਾਦਸਿਆਂ ਦੇ ਉੱਪਰ ਕਿਸੇ ਦਾ ਵੱਸ ਨਹੀਂ ਹੁੰਦਾ, ਜਾਣ ਬੁੱਝ ਕੇ ਇਹ ਹਾਦਸੇ ਨਹੀਂ ਕੀਤੇ ਜਾਂਦੇ। ਹਾਲਾਂਕਿ ਹੁਣ ਜੋ ਜਸ਼ਨਪ੍ਰੀਤ ਦਾ ਮਾਮਲਾ ਹੈ, ਉਹਦੇ ਵਿੱਚ ਇਹ ਜਾਣਕਾਰੀਆਂ ਮਿਲ ਪਾ ਰਹੀਆਂ ਨੇ ਕਿ ਜਸ਼ਨਪ੍ਰੀਤ ਨੇ ਨਸ਼ੇ ਦਾ ਸੇਵਨ ਕੀਤਾ ਹੋਇਆ ਹੈ। ਕਿਹੜਾ ਸੇਵਨ ਕੀਤਾ ਹੋਇਆ, ਕੋਈ ਸ਼ਰਾਬ ਪੀਤੀ ਸੀ ਜਾਂ ਕੋਈ ਡਰੱਗ ਲਈ ਸੀ, ਇਹ ਅਜੇ ਦੁਚਿੱਤੀ ਦੇ ਵਿੱਚ ਹੈ। ਇਹਦੀ ਜਾਂਚ ਸਹੀ ਢੰਗ ਦੇ ਨਾਲ ਕੀਤੀ ਜਾ ਰਹੀ ਹੈ। ਇਹਦੇ ਵਿੱਚ ਕੋਈ ਅ, ਕੋਈ ਸਟੇਟਮੈਂਟ ਦੇਣਾ ਜਾਂ ਪਹਿਲਾਂ ਕੁਝ ਕਹਿ ਦੇਣਾ ਇਹ ਮੁਨਾਸਿਬ ਨਹੀਂ ਹੋਏਗਾ, ਕਿਉਂਕਿ ਇਹ ਜਾਂਚ ਦੇ ਅਧੀਨ ਹੈ। ਇਹ ਸਾਰੀ ਅ, ਜੋ ਹਾਦਸਾ ਵਾਪਰਿਆ ਹੈ, ਇਹਦੇ ਵਿੱਚ ਜਸ਼ਨਪ੍ਰੀਤ ਦਾ ਅ, ਕੋਈ ਡਰੱਗ ਦਾ ਸੇਵਨ ਕੀਤਾ ਹੋਇਆ ਸੀ ਜਾਂ ਕੀ ਬਣਿਆ, ਕੋਈ ਟਰੱਕ ਦੇ ਵਿੱਚ ਕੋਈ ਗੜਬੜੀ ਸੀਗੀ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰ ਗਿਆ, ਇਹ ਤਮਾਮ ਚੀਜ਼ਾਂ ਜਾਂਚ ਦਾ ਵਿਸ਼ਾ ਨੇ ਔਰ ਜਾਂਚ ਕੀਤੀ ਜਾ ਰਹੀ ਹੈ। ਪਰ ਹੁਣ ਵਾਰੀ ਹੈ ਲਾਇਸੈਂਸ ਨੂੰ ਲੈ ਕੇ। ਵਾਈਟ ਹਾਊਸ ਨੇ ਪਹਿਲਾ ਬਿਆਨ ਜਾਰੀ ਕੀਤਾ ਹੈ ਕਿ ਜਿਹੜੇ ਲਾਇਸੈਂਸ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਾਰੀ ਕੀਤੇ, ਉਹਨਾਂ ਲਾਇਸੈਂਸਾਂ ਦੀ ਜਾਂਚ ਹੋਏਗੀ, ਭਾਵੇਂ ਹੁਣ ਜਾਰੀ ਕੀਤੇ ਜਾ ਰਹੇ ਨੇ ਜਾਂ ਫਿਰ ਜਾਰੀ ਕੀਤੇ ਜਾ ਚੁੱਕੇ ਨੇ, ਉਹਨਾਂ ਦੀ ਜਾਂਚ ਕੀਤੀ ਜਾਏਗੀ। ਹੁਣ ਜੋ ਜਸ਼ਨਪ੍ਰੀਤ ਦਾ ਮਾਮਲਾ ਹੈ, ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੈਲੀਫੋਰਨੀਆ ਸਟੇਟ ਦੇ ਵੱਲੋਂ ਹੀ ਜਸ਼ਨਪ੍ਰੀਤ ਨੂੰ ਲਾਇਸੈਂਸ ਜਾਰੀ ਕੀਤਾ ਗਿਆ ਸੀ।
ਹੁਣ ਇਸ ਦੀ ਵੀ ਜਾਂਚ ਚੱਲ ਰਹੀ ਹੈ ਔਰ ਹੋ ਸਕਦਾ ਹੈ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਨੂੰ ਲਾਇਸੈਂਸ ਦੇਣਾ ਰੱਦ ਕਰ ਦਿੱਤਾ ਜਾਵੇ, ਲਾਇਸੈਂਸ ਦੇਣੇ ਬੰਦ ਹੀ ਕਰ ਦਿੱਤੇ ਜਾਣ, ਕਿਉਂਕਿ ਅਮਰੀਕਾ ਦੀ ਸਰਕਾਰ ਹੈ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਇੱਕ ਹਾਦਸਾ ਵਾਪਰ ਗਿਆ, ਹੁਣ ਇਹ ਦੂਜਾ ਹਾਦਸਾ ਹੋ ਗਿਆ, ਤਾਂ ਕੋਈ ਨਹੀਂ ਪਤਾ ਕਿ ਸਰਕਾਰ ਕਿਹੜੇ ਵੇਲੇ ਕਿਹੜਾ ਫੈਸਲਾ ਜਿਹੜਾ ਉਹ ਲੈ ਸਕਦੀ ਹੈ। ਤਾਂ ਇਹ ਵਾਈਟ ਹਾਊਸ ਦਾ ਪਹਿਲਾ ਬਿਆਨ ਹੈ ਕਿ ਜੋ ਗੈਰ ਕਾਨੂੰਨੀ ਪ੍ਰਵਾਸੀ ਨੇ, ਜਿਨ੍ਹਾਂ ਨੂੰ ਲਾਇਸੈਂਸ ਮਿਲੇ ਨੇ, ਉਹ ਇਸ ਹਾਦਸੇ ਤੋਂ ਬਾਅਦ ਉਹਨਾਂ ਦਾ ਇਹ ਰੁਝਾਨ ਜਿਹੜਾ ਉਹ ਉਜਾਗਰ ਹੋ ਜਾਂਦਾ ਹੈ ਕਿ ਉਹਨਾਂ ਦਾ ਕੰਮ ਹੁੰਦਾ ਹੈ ਕਿ ਲਾਇਸੈਂਸ ਲੈ ਕੇ ਇੱਥੇ ਡਰਾਈਵਰੀ ਕਰੋ, ਚਾਰ ਪੈਸੇ ਕਮਾਓ। ਔਰ ਇਸ ਤਰੀਕੇ ਦਾ ਵਾਈਟ ਹਾਊਸ ਦਾ ਬਿਆਨ ਜਿਹੜਾ ਮੀਡੀਆ ਰਿਪੋਰਟਸ ਦੇ ਮੁਤਾਬਕ ਸਾਹਮਣੇ ਆਇਆ ਹੈ। ਤਾਂ ਹੁਣ ਜਾਂਚ ਲਾਇਸੈਂਸ ਦੀ ਕੀਤੀ ਜਾ ਰਹੀ ਹੈ, ਜੋ ਲਾਇਸੈਂਸ ਜਸ਼ਨਪ੍ਰੀਤ ਨੂੰ ਇਸ਼ੂ ਕੀਤਾ ਗਿਆ ਸੀ ਕੈਲੀਫੋਰਨੀਆ ਦੇ ਵੱਲੋਂ, ਕਿਉਂਕਿ ਜਸ਼ਨ ਵੀਹ ਸੌ ਬਾਈ ਦੇ ਵਿੱਚ ਗੁਰਦਾਸਪੁਰ ਦੇ ਇੱਕ ਛੋਟੇ ਜਿਹੇ ਪਿੰਡ ਪੁਰਾਣਾ ਸ਼ਾਲਾ ਤੋਂ ਉੱਠਦਾ ਹੈ, ਗੈਰ ਕਾਨੂੰਨੀ ਢੰਗ ਦੇ ਨਾਲ ਦੱਸਿਆ ਜਾ ਰਿਹਾ ਕਿ ਉਹ ਅਮਰੀਕਾ ਜਾਂਦਾ ਹੈ ਔਰ ਉੱਥੇ ਜਾ ਕੇ ਕੈਲੀਫੋਰਨੀਆ ਸਟੇਟ ਤੋਂ ਉਹਨੇ ਲਾਇਸੈਂਸ ਹਾਸਲ ਕਰ ਲਿਆ ਔਰ ਉਸ ਤੋਂ ਬਾਅਦ ਉਹ ਟਰੱਕ ਚਲਾਉਣ ਲੱਗ ਪਿਆ ਤੇ ਹੁਣ ਇਹ ਹਾਦਸਾ ਜਿਹੜਾ ਵਾਪਰ ਗਿਆ, ਜਿਸ ਦੇ ਵਿੱਚ ਕੁਝ ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਕਈ ਗੱਡੀਆਂ ਜਿਹੜੀਆਂ ਨੇ ਇਹਦੇ ਵਿੱਚ ਟੋਟਲ ਤਬਾਹ ਹੋ ਚੁੱਕੀਆਂ ਨੇ। ਬਹੁਤ ਵੱਡਾ ਤੇ ਭਿਆਨਕ ਹਾਦਸਾ ਵਾਪਰਿਆ ਹੈ। ਸੋ ਇਸ ਕਰਕੇ ਇਹ ਹਾਦਸਾ ਹੁਣ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ ਤੇ ਇਸ ਦੇ ਉੱਪਰ ਵਾਈਟ ਹਾਊਸ ਦਾ ਲਾਇਸੈਂਸ ਨੂੰ ਲੈ ਕੇ ਇਹ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ। DainikSavera ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਕੈਲੀਫੋਰਨੀਆ ਦੇ ਵਿੱਚ ਜੋ ਟਰੱਕ ਹਾਦਸਾ ਵਾਪਰਿਆ ਹੈ, ਜਸ਼ਨਪ੍ਰੀਤ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਟਰੱਕ ਚਲਾਉਂਦਿਆਂ ਹੋਇਆਂ ਜਿਹੜਾ ਹਾਦਸਾ ਵਾਪਰ ਜਾਂਦਾ ਹੈ, ਤਾਂ ਉਸ ਹਾਦਸੇ ਦੇ ਵਿੱਚ ਹੁਣ ਵਾਈਟ ਹਾਊਸ ਦਾ ਵੱਡਾ ਬਿਆਨ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀਆਂ ਮਿਲ ਪਾ ਰਹੀਆਂ ਨੇ ਮੀਡੀਆ ਰਿਪੋਰਟਸ ਦੇ ਮੁਤਾਬਕ ਕਿ ਜਸ਼ਨਪ੍ਰੀਤ ਵੀਹ ਸੌ ਬਾਈ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੁੰਦਾ ਹੈ, ਉੱਥੇ ਆਪਣਾ ਰਹਿਣ ਬਸੇਰਾ ਬਣਾਉਂਦਾ ਹੈ ਤੇ ਉਸ ਤੋਂ ਬਾਅਦ ਲਾਇਸੈਂਸ ਜਿਹੜਾ ਆ ਕੈਲੀਫੋਰਨੀਆ ਦੇ ਵੱਲੋਂ ਉਸ ਨੂੰ ਜਾਰੀ ਕਰ ਦਿੱਤਾ ਜਾਂਦਾ ਹੈ। ਟਰੱਕਿੰਗ ਦਾ ਲਾਇਸੈਂਸ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਸ਼ਨਪ੍ਰੀਤ ਦੇ ਵੱਲੋਂ ਹਾਸਲ ਕਰ ਲਿਆ ਜਾਂਦਾ ਹੈ ਔਰ ਕੈਲੀਫੋਰਨੀਆ ਦੇ ਵੱਲੋਂ ਹੀ ਇਹ ਲਾਇਸੈਂਸ ਜਿਹੜਾ ਆ ਜਸ਼ਨ ਨੂੰ ਜਾਰੀ ਕੀਤਾ ਜਾਂਦਾ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਵਾਈਟ ਹਾਊਸ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਜੋ ਗੈਰ ਕਾਨੂੰਨੀ ਪ੍ਰਵਾਸੀ ਨੇ ਉਹ ਜਿਸ ਤਰੀਕੇ ਦੇ ਨਾਲ ਲਾਇਸੈਂਸ ਲੈ ਰਹੇ ਨੇ, ਉਹਨਾਂ ਦਾ ਰੁਝਾਨ ਇਸ ਹਾਦਸੇ ਤੋਂ ਬਾਅਦ ਦੇ ਵਿੱਚ ਉਜਾਗਰ ਹੋਇਆ ਔਰ ਇਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਏਗੀ। ਹੁਣ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਗੈਰ ਕਾਨੂੰਨੀ ਪ੍ਰਵਾਸੀ ਨੇ ਜਿਹੜੇ ਜਿਨ੍ਹਾਂ ਨੂੰ ਲਾਇਸੈਂਸ ਜਾਰੀ ਕੀਤੇ ਜਾ ਰਹੇ ਨੇ ਜਾਂ ਹੁਣ ਤੱਕ ਜਾਰੀ ਕੀਤੇ ਜਾ ਚੁੱਕੇ ਨੇ, ਉਹ ਸਾਰੇ ਲਾਇਸੈਂਸਾਂ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਵਾਈਟ ਹਾਊਸ ਦਾ ਵੱਡਾ ਬਿਆਨ ਜਿਹੜਾ ਸਾਹਮਣੇ ਆਇਆ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਕੈਲੀਫੋਰਨੀਆ ਦੇ ਵਿੱਚ ਇੱਕ ਟਰੱਕ ਹਾਦਸਾ ਵਾਪਰਿਆ, ਪੁਰਾਣਾ ਸ਼ਾਲਾ ਗੁਰਦਾਸਪੁਰ ਦਾ ਰਹਿਣ ਵਾਲਾ ਸੀ ਜਸ਼ਨਪ੍ਰੀਤ ਸਿੰਘ, ਜਿਹੜਾ ਵੀਹ ਸੌ ਬਾਈ ਦੇ ਵਿੱਚ ਅਮਰੀਕਾ ਜਾਂਦਾ ਹੈ, ਕਿਉਂਕਿ ਕੋਈ ਵੀ ਨੌਜਵਾਨ ਲੜਕਾ ਹੈ ਚਾਹੇ ਲੜਕੀ ਹੈ, ਉਹ ਸੁਨਹਿਰੇ ਭਵਿੱਖ ਦੇ ਵਾਸਤੇ, ਆਰਥਿਕ ਸਥਿਤੀ ਨੂੰ ਸੁਧਾਰਨ ਦੇ ਵਾਸਤੇ ਅ, ਚੰਗੇ ਭਵਿੱਖ ਦੇ ਵਾਸਤੇ ਬਾਹਰ ਜਾਂਦੇ ਨੇ, ਪ੍ਰਵਾਸ ਕਰਦੇ ਨੇ ਇੱਥੋਂ ਕਿ ਸਾਡਾ ਭਵਿੱਖ ਚੰਗਾ ਹੋਏਗਾ, ਚਾਰ ਪੈਸੇ ਕਮਾ ਲਵਾਂਗੇ, ਰੋਜ਼ੀ ਰੋਟੀ ਸੋਹਣੀ ਚੱਲ ਪਵੇਗੀ ਔਰ ਆਰਥਿਕ ਤੰਗੀ ਜਿਹੜੀ ਹੈ ਉਹਦੇ ਤੋਂ ਛੁਟਕਾਰਾ ਮਿਲੇਗਾ। ਹਾਲਾਂਕਿ ਕੋਈ ਵੀ ਜਾਣ ਬੁੱਝ ਕੇ ਜਾਂ ਸੋਚ ਸਮਝ ਕੇ ਕਿਸੇ ਵੀ ਤਰੀਕੇ ਦੇ ਹਾਦਸੇ ਨੂੰ ਅੰਜਾਮ ਨਹੀਂ ਦਿੰਦਾ। ਅ, ਅਜਿਹੇ ਜਿਹੜੇ ਸੜਕੀ ਹਾਦਸੇ ਹੁੰਦੇ ਨੇ, ਅ, ਇਹ ਕਿਸੇ ਵੇਲੇ ਜਾਂ ਤਾਂ ਕੋਈ ਲਾਪਰਵਾਹੀ ਹੋ ਗਈ ਅ, ਜਾਂ ਫਿਰ ਇਹਨਾਂ ਹਾਦਸਿਆਂ ਦੇ ਉੱਪਰ ਕਿਸੇ ਦਾ ਵੱਸ ਨਹੀਂ ਹੁੰਦਾ, ਜਾਣ ਬੁੱਝ ਕੇ ਇਹ ਹਾਦਸੇ ਨਹੀਂ ਕੀਤੇ ਜਾਂਦੇ। ਹਾਲਾਂਕਿ ਹੁਣ ਜੋ ਜਸ਼ਨਪ੍ਰੀਤ ਦਾ ਮਾਮਲਾ ਹੈ, ਉਹਦੇ ਵਿੱਚ ਇਹ ਜਾਣਕਾਰੀਆਂ ਮਿਲ ਪਾ ਰਹੀਆਂ ਨੇ ਕਿ ਜਸ਼ਨਪ੍ਰੀਤ ਨੇ ਨਸ਼ੇ ਦਾ ਸੇਵਨ ਕੀਤਾ ਹੋਇਆ ਹੈ। ਕਿਹੜਾ ਸੇਵਨ ਕੀਤਾ ਹੋਇਆ, ਕੋਈ ਸ਼ਰਾਬ ਪੀਤੀ ਸੀ ਜਾਂ ਕੋਈ ਡਰੱਗ ਲਈ ਸੀ, ਇਹ ਅਜੇ ਦੁਚਿੱਤੀ ਦੇ ਵਿੱਚ ਹੈ। ਇਹਦੀ ਜਾਂਚ ਸਹੀ ਢੰਗ ਦੇ ਨਾਲ ਕੀਤੀ ਜਾ ਰਹੀ ਹੈ। ਇਹਦੇ ਵਿੱਚ ਕੋਈ ਅ, ਕੋਈ ਸਟੇਟਮੈਂਟ ਦੇਣਾ ਜਾਂ ਪਹਿਲਾਂ ਕੁਝ ਕਹਿ ਦੇਣਾ ਇਹ ਮੁਨਾਸਿਬ ਨਹੀਂ ਹੋਏਗਾ, ਕਿਉਂਕਿ ਇਹ ਜਾਂਚ ਦੇ ਅਧੀਨ ਹੈ। ਇਹ ਸਾਰੀ ਅ, ਜੋ ਹਾਦਸਾ ਵਾਪਰਿਆ ਹੈ, ਇਹਦੇ ਵਿੱਚ ਜਸ਼ਨਪ੍ਰੀਤ ਦਾ ਅ, ਕੋਈ ਡਰੱਗ ਦਾ ਸੇਵਨ ਕੀਤਾ ਹੋਇਆ ਸੀ ਜਾਂ ਕੀ ਬਣਿਆ, ਕੋਈ ਟਰੱਕ ਦੇ ਵਿੱਚ ਕੋਈ ਗੜਬੜੀ ਸੀਗੀ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰ ਗਿਆ, ਇਹ ਤਮਾਮ ਚੀਜ਼ਾਂ ਜਾਂਚ ਦਾ ਵਿਸ਼ਾ ਨੇ ਔਰ ਜਾਂਚ ਕੀਤੀ ਜਾ ਰਹੀ ਹੈ। ਪਰ ਹੁਣ ਵਾਰੀ ਹੈ ਲਾਇਸੈਂਸ ਨੂੰ ਲੈ ਕੇ। ਵਾਈਟ ਹਾਊਸ ਨੇ ਪਹਿਲਾ ਬਿਆਨ ਜਾਰੀ ਕੀਤਾ ਹੈ ਕਿ ਜਿਹੜੇ ਲਾਇਸੈਂਸ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਾਰੀ ਕੀਤੇ, ਉਹਨਾਂ ਲਾਇਸੈਂਸਾਂ ਦੀ ਜਾਂਚ ਹੋਏਗੀ। ਭਾਵੇਂ ਹੁਣ ਜਾਰੀ ਕੀਤੇ ਜਾ ਰਹੇ ਨੇ ਜਾਂ ਫਿਰ ਜਾਰੀ ਕੀਤੇ ਜਾ ਚੁੱਕੇ ਨੇ, ਉਹਨਾਂ ਦੀ ਜਾਂਚ ਕੀਤੀ ਜਾਏਗੀ। ਹੁਣ ਜੋ ਜਸ਼ਨਪ੍ਰੀਤ ਦਾ ਮਾਮਲਾ ਹੈ, ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੈਲੀਫੋਰਨੀਆ ਸਟੇਟ ਦੇ ਵੱਲੋਂ ਹੀ ਜਸ਼ਨਪ੍ਰੀਤ ਨੂੰ ਲਾਇਸੈਂਸ ਜਾਰੀ ਕੀਤਾ ਗਿਆ ਸੀ। ਹੁਣ ਇਸ ਦੀ ਵੀ ਜਾਂਚ ਚੱਲ ਰਹੀ ਹੈ ਔਰ ਹੋ ਸਕਦਾ ਹੈ ਕਿ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਨੂੰ ਲਾਇਸੈਂਸ ਦੇਣਾ ਰੱਦ ਕਰ ਦਿੱਤਾ ਜਾਵੇ, ਲਾਇਸੈਂਸ ਦੇਣੇ ਬੰਦ ਹੀ ਕਰ ਦਿੱਤੇ ਜਾਣ, ਕਿਉਂਕਿ ਅਮਰੀਕਾ ਦੀ ਸਰਕਾਰ ਹੈ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਇੱਕ ਹਾਦਸਾ ਵਾਪਰ ਗਿਆ, ਹੁਣ ਇਹ ਦੂਜਾ ਹਾਦਸਾ ਹੋ ਗਿਆ, ਤਾਂ ਕੋਈ ਨਹੀਂ ਪਤਾ ਕਿ ਸਰਕਾਰ ਕਿਹੜੇ ਵੇਲੇ ਕਿਹੜਾ ਫੈਸਲਾ ਜਿਹੜਾ ਉਹ ਲੈ ਸਕਦੀ ਹੈ। ਤਾਂ ਇਹ ਵਾਈਟ ਹਾਊਸ ਦਾ ਪਹਿਲਾ ਬਿਆਨ ਹੈ ਕਿ ਜੋ ਗੈਰ ਕਾਨੂੰਨੀ ਪ੍ਰਵਾਸੀ ਨੇ ਜਿਨ੍ਹਾਂ ਨੂੰ ਲਾਇਸੈਂਸ ਮਿਲੇ ਨੇ, ਅ, ਉਹ ਇਸ ਹਾਦਸੇ ਤੋਂ ਬਾਅਦ ਅ, ਉਹਨਾਂ ਦਾ ਇਹ ਰੁਝਾਨ ਜਿਹੜਾ ਉਹ ਉਜਾਗਰ ਹੋ ਜਾਂਦਾ ਹੈ ਕਿ ਉਹਨਾਂ ਦਾ ਕੰਮ ਹੁੰਦਾ ਹੈ ਕਿ ਲਾਇਸੈਂਸ ਲੈ ਕੇ ਇੱਥੇ ਡਰਾਈਵਰੀ ਕਰੋ, ਚਾਰ ਪੈਸੇ ਕਮਾਓ। ਔਰ ਇਸ ਤਰੀਕੇ ਦਾ ਵਾਈਟ ਹਾਊਸ ਦਾ ਬਿਆਨ ਜਿਹੜਾ ਮੀਡੀਆ ਰਿਪੋਰਟਸ ਦੇ ਮੁਤਾਬਕ ਸਾਹਮਣੇ ਆਇਆ ਹੈ। ਤਾਂ ਹੁਣ ਜਾਂਚ ਲਾਇਸੈਂਸ ਦੀ ਕੀਤੀ ਜਾ ਰਹੀ ਹੈ, ਜੋ ਲਾਇਸੈਂਸ ਜਸ਼ਨਪ੍ਰੀਤ ਨੂੰ ਇਸ਼ੂ ਕੀਤਾ ਗਿਆ ਸੀ ਕੈਲੀਫੋਰਨੀਆ ਦੇ ਵੱਲੋਂ, ਕਿਉਂਕਿ ਜਸ਼ਨ ਵੀਹ ਸੌ ਬਾਈ ਦੇ ਵਿੱਚ ਗੁਰਦਾਸਪੁਰ ਦੇ ਇੱਕ ਛੋਟੇ ਜਿਹੇ ਪਿੰਡ ਪੁਰਾਣਾ ਸ਼ਾਲਾ ਤੋਂ ਉੱਠਦਾ ਹੈ, ਗੈਰ ਕਾਨੂੰਨੀ ਢੰਗ ਦੇ ਨਾਲ ਦੱਸਿਆ ਜਾ ਰਿਹਾ ਕਿ ਉਹ ਅਮਰੀਕਾ ਜਾਂਦਾ ਹੈ ਔਰ ਉੱਥੇ ਜਾ ਕੇ ਕੈਲੀਫੋਰਨੀਆ ਸਟੇਟ ਤੋਂ ਉਹਨੇ ਲਾਇਸੈਂਸ ਹਾਸਲ ਕਰ ਲਿਆ ਔਰ ਉਸ ਤੋਂ ਬਾਅਦ ਉਹ ਟਰੱਕ ਚਲਾਉਣ ਲੱਗ ਪਿਆ ਤੇ ਹੁਣ ਇਹ ਹਾਦਸਾ ਜਿਹੜਾ ਵਾਪਰ ਗਿਆ, ਜਿਸ ਦੇ ਵਿੱਚ ਕੁਝ ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਕਈ ਗੱਡੀਆਂ ਜਿਹੜੀਆਂ ਨੇ ਇਹਦੇ ਵਿੱਚ ਟੋਟਲ ਤਬਾਹ ਹੋ ਚੁੱਕੀਆਂ ਨੇ। ਬਹੁਤ ਵੱਡਾ ਤੇ ਭਿਆਨਕ ਹਾਦਸਾ ਵਾਪਰਿਆ ਹੈ। ਸੋ ਇਸ ਕਰਕੇ ਇਹ ਹਾਦਸਾ ਹੁਣ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ ਤੇ ਇਸ ਦੇ ਉੱਪਰ ਵਾਈਟ ਹਾਊਸ ਦਾ ਲਾਇਸੈਂਸ ਨੂੰ ਲੈ ਕੇ ਇਹ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ।